ਸੰਗਤ ਜੀ, ਅੱਜ ਗੋਇੰਦਵਾਲ ਦੀ ਧਰਤੀ ਤੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਜੋਤ ਵਾਸਤੇ ਉੱਤਰਾਧਿਕਾਰੀ ਚੁਣਨਾ ਹੈ। ਆਪਣੇ ਦੋ ਜਵਾਈਆਂ ਭਾਈ ਰਾਮਾ ਜੀ ਅਤੇ ਭਾਈ ਜੇਠਾ ਜੀ ਨੂੰ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਪਣੇ ਕੋਲ ਬੁਲਾਇਆ ਤੇ ਆਖਿਆ ਕਿ ਇੱਥੇ ਦੋਵਾਂ ਨੇ ਇੱਕ ਇੱਕ ਥੜਾ ਤਿਆਰ ਕਰਨਾ ਹੈ। ਗੁਰੂ ਅਮਰਦਾਸ ਮਹਾਰਾਜ ਜੀ ਨੇ ਦੱਸਿਆ ਕਿ ਥੜਾ ਕਿੱਦਾਂ ਦਾ ਬਣਾਉਣਾ, ਕਿੱਡੀ ਚੌੜਾਈ ਦਾ, ਕਿੱਡੀ ਲੰਬਾਈ ਦਾ ਬਣਾਉਣਾ। ਸਾਰਾ ਕੁਝ ਦੱਸ ਕੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਖਿਆ ਕਿ ਦੋਵੇਂ ਜਾਣੇ ਆਪਣਾ ਆਪਣਾ ਥੜਾ ਤਿਆਰ ਕਰੋ। ਧੰਨ ਗੁਰੂ ਰਾਮਦਾਸ ਮਹਾਰਾਜ ਅਤੇ ਭਾਈ ਰਾਮਾ ਜੀ ਦੋਵੇਂ ਜਾਣੇ ਥੜਾ ਤਿਆਰ ਕਰਨ ਲੱਗ ਪੈਂਦੇ ਨੇ। ਗੁਰੂ ਅਮਰਦਾਸ ਮਹਾਰਾਜ ਜੀ ਇਹ ਬਚਨ ਕਰਕੇ ਚਲੇ ਜਾਂਦੇ ਤੇ ਆਖਦੇ ਕਿ ਸ਼ਾਮ ਨੂੰ ਆ ਕੇ ਤੁਹਾਡਾ ਥੜਾ ਅਸੀਂ ਵੇਖਾਂਗੇ। ਸ਼ਾਮ ਵੇਲੇ ਗੁਰੂ ਅਮਰਦਾਸ ਮਹਾਰਾਜ ਜੀ ਆਉਂਦੇ ਨੇ, ਆ ਕੇ ਵੇਖਦੇ ਥੜੇ ਤੇ ਬਚਨ ਕਰਦੇ ਕਿ ਥੜੇ ਜਿਹੜੇ ਨੇ ਸਾਡੀ ਇੱਛਾ ਅਨੁਸਾਰ ਨਹੀਂ ਬਣੇ, ਸਾਡੀ ਪਸੰਦ ਦੇ ਥੜੇ ਨਹੀਂ ਬਣੇ। ਤੇ ਗੁਰੂ ਅਮਰਦਾਸ ਮਹਾਰਾਜ ਜੀ ਆਖਦੇ ਕਿ ਸਾਡੀ ਇੱਛਾ ਅਨੁਸਾਰ ਇਹ ਥੜੇ ਨਹੀਂ ਬਣੇ, ਇਹਨਾਂ ਨੂੰ ਢਾਹ ਕੇ ਕੱਲ੍ਹ ਸਵੇਰੇ ਫੇਰ ਇੱਥੇ ਥੜੇ ਬਣਾਓ। ਗੁਰੂ ਅਮਰਦਾਸ ਮਹਾਰਾਜ ਜੀ ਦੱਸ ਜਾਂਦੇ ਫੇਰ ਇੱਕ ਵਾਰੀ ਕਿ ਏਦਾਂ ਦੇ ਥੜੇ ਬਣਾਓ, ਇੰਨੀ ਚੌੜਾਈ, ਇੰਨੀ ਉਹਨਾਂ ਦੀ ਲੰਬਾਈ ਹੋਣੀ ਚਾਹੀਦੀ। ਸਾਰਾ ਕੁਝ ਦੱਸ ਕੇ ਚਲੇ ਜਾਂਦੇ। ਤੇ ਭਾਈ ਰਾਮਾ ਜੀ ਅਤੇ ਧੰਨ ਗੁਰੂ ਰਾਮਦਾਸ ਮਹਾਰਾਜ ਅਗਲੇ ਦਿਨ ਫੇਰ ਥੜੇ ਤਿਆਰ ਕਰਨ ਲੱਗ ਜਾਂਦੇ ਨੇ। ਸ਼ਾਮ ਤੱਕ ਫੇਰ ਥੜੇ ਬਣਾਉਂਦੇ ਨੇ, ਤਿਆਰ ਕਰ ਦਿੰਦੇ ਨੇ। ਵੇਲੇ ਫੇਰ ਗੁਰੂ ਅਮਰਦਾਸ ਮਹਾਰਾਜ ਜੀ ਆਉਂਦੇ ਨੇ ਤੇ ਆ ਕੇ ਆਖਦੇ ਕਿ ਥੜੇ ਜਿਹੜੇ ਨੇ ਸਾਡੇ ਪਸੰਦ ਦੇ ਨਹੀਂ ਬਣੇ, ਇਹਨਾਂ ਨੂੰ ਫੇਰ ਢਾਹ ਦਿਓ। ਸਾਡਾ ਇਤਿਹਾਸ ਦੱਸਦਾ ਕਿ ਇਸ ਤਰ੍ਹਾਂ ਲਗਭਗ 5-6 ਦਿਨ ਹੁੰਦਾ ਹੈ। ਗੁਰੂ ਅਮਰਦਾਸ ਮਹਾਰਾਜ ਸਵੇਰੇ ਆ ਕੇ ਆਖਦੇ ਕਿ ਥੜੇ ਬਣਾਓ, ਸ਼ਾਮ ਨੂੰ ਆ ਕੇ ਆਖਦੇ ਕਿ ਸਾਨੂੰ ਥੜੇ ਪਸੰਦ ਨਹੀਂ, ਇਹਨਾਂ ਨੂੰ ਢਾਹ ਦਿਓ। ਕਹਿੰਦੇ ਕਿ ਜਦੋਂ 5-6 ਦਿਨ ਇਸ ਤਰ੍ਹਾਂ ਲੰਘ ਜਾਂਦੇ ਨੇ, ਭਾਈ ਰਾਮਾ ਜੀ ਗੁੱਸੇ ਵਿੱਚ ਆ ਜਾਂਦੇ। ਉਹ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਕੁਬੋਲ ਬੋਲਦੇ। ਉਹ ਆਖਦੇ ਕਿ ਹੁਣ ਤੁਹਾਡੀ ਉਮਰ ਹੋ ਚੁੱਕੀ ਆ, ਸਵੇਰੇ ਤੁਸੀਂ ਕੁਝ ਆਖਦੇ ਹੋ ਤੇ ਸ਼ਾਮ ਨੂੰ ਆ ਕੇ ਕੁਝ ਆਖ ਦਿੰਦੇ ਹੋ। ਉਹ ਆਖਦਾ ਕਿ ਇਹਦੇ ਵਿੱਚ ਸਾਡਾ ਕੋਈ ਕਸੂਰ ਨਹੀਂ, ਜਿੱਦਾਂ ਦਾ ਤੁਸੀਂ ਆਖ ਕੇ ਜਾਂਦੇ ਹੋ ਉਦਾਂ ਦਾ ਥੜਾ ਅਸੀਂ ਤਿਆਰ ਕਰ ਦਿੰਦੇ ਆਂ ਤੇ ਸ਼ਾਮ ਨੂੰ ਤੁਸੀਂ ਆਖਦੇ ਹੋ ਕਿ ਸਾਨੂੰ ਪਸੰਦ ਨਹੀਂ। ਇਸ ਤਰ੍ਹਾਂ ਦੇ ਉਹ ਕੁਬੋਲ ਬੋਲਦਾ ਹੋਇਆ ਭਾਈ ਰਾਮਾ ਜੀ ਉੱਥੋਂ ਚਲਿਆ ਜਾਂਦਾ ਹੈ। ਗੁਰੂ ਅਮਰਦਾਸ ਮਹਾਰਾਜ ਜੀ ਭਾਈ ਜੇਠਾ ਜੀ ਵੱਲ ਵੇਖਦੇ ਨੇ ਤੇ ਗੁਰੂ ਰਾਮਦਾਸ ਮਹਾਰਾਜ ਜੀ ਹੱਥ ਜੋੜ ਕੇ ਆਖਦੇ, ਗੁਰੂ ਸਾਹਿਬ ਜੀ, ਮੇਰੀ ਇੰਨੀ ਮੱਤ ਨਹੀਂ ਕਿ ਤੁਹਾਡੇ ਦੱਸੇ ਅਨੁਸਾਰ ਮੈਂ ਇੱਥੇ ਥੜਾ ਤਿਆਰ ਕਰ ਸਕਾਂ। ਤੁਹਾਡੀ ਦੱਸੀ ਸਿੱਖਿਆ ਤੇ ਚੱਲ ਕੇ ਤੁਹਾਡੇ ਦੱਸੇ ਅਨੁਸਾਰ ਮੈਂ ਇਹ ਕਾਰਜ ਕਰ ਸਕਾਂ, ਮੇਰੀ ਇੰਨੀ ਮੱਤ ਨਹੀਂ ਆ। ਗੁਰੂ ਅਮਰਦਾਸ ਮਹਾਰਾਜ ਜੀ ਨੇ ਜਦੋਂ ਇਹ ਬੋਲ ਸੁਣੇ ਆ ਸਾਧ ਸੰਗਤ ਜੀ, ਤਾਂ ਉੱਥੇ ਫਿਰ ਸੰਗਤਾਂ ਵਿੱਚ ਆਖਿਆ ਕਿ ਅੱਜ ਸਾਨੂੰ ਗੁਰੂ ਨਾਨਕ ਦੇਵ ਜੀ ਦੀ ਗੱਦੀ ਦਾ ਉੱਤਰਾਧਿਕਾਰੀ ਮਿਲ ਗਿਆ ਹੈ। ਗੁਰੂ ਅਮਰਦਾਸ ਮਹਾਰਾਜ ਜੀ ਨੇ ਫਿਰ ਬਾਬਾ ਬੁੱਢਾ ਜੀ ਨੂੰ ਬਚਨ ਕੀਤੇ ਕਿ ਬਾਬਾ ਬੁੱਢਾ ਜੀ, ਗੁਰਤਾ ਗੱਦੀ ਦਾ ਤਿਲਕ ਲਗਾਉਣ ਦੀ ਤਿਆਰੀ ਕੀਤੀ ਜਾਵੇ। ਉਸ ਦਿਨ ਫਿਰ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਸਾਧ ਸੰਗਤ ਜੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਗੱਦੀ ਦਾ ਉੱਤਰਾਧਿਕਾਰੀ ਬਣਾਇਆ ਜਾਂਦਾ ਹੈ। ਤੇ ਦੱਸਦੇ ਨੇ, ਸਾਡਾ ਇਤਿਹਾਸ ਦੱਸਦਾ ਹੈ ਕਿ ਜਦੋਂ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਗੁਰਤਾ ਗੱਦੀ ਦਾ ਤਿਲਕ ਲਗਾਇਆ ਜਾਂਦਾ ਨਾ, ਗੁਰੂ ਰਾਮਦਾਸ ਮਹਾਰਾਜ ਜੀ ਦੇ ਨੇਤਰ ਹੰਝੂਆਂ ਨਾਲ, ਸਾਧ ਸੰਗਤ ਜੀ, ਭਰ ਜਾਂਦੇ ਨੇ। ਕਹਿੰਦੇ ਕਿ ਉਹਨਾਂ ਦਾ ਦਾੜ੍ਹਾ ਬੜਾ ਲੰਬਾ ਸੀ, ਦਾੜ੍ਹਾ ਉਹਨਾਂ ਦਾ ਨੇਤਰਾਂ ਦੇ ਨਾਲ ਭਰ ਜਾਂਦਾ। ਇਉਂ ਜਾਪਦਾ ਸੀ ਕਿ ਜਿਵੇਂ ਕਾਲੀ ਲੋਈ ਦੇ ਉੱਪਰ ਚਿੱਟੇ ਮੋਤੀ ਪਏ ਹੋਣ ਨਾ, ਇਸ ਤਰ੍ਹਾਂ ਉਹ ਹੰਝੂ ਦਾੜ੍ਹੇ ਦੇ ਉੱਪਰ ਸ਼ੋਭਦੇ ਪਏ ਸੀ। ਬਾਣੀ ਵੀ ਆਖਦੀ ਆ ਕਿ ਸੋਢੀ ਸ੍ਰਿਸ਼ਟ ਸਕਲ ਤਾਰਨ ਕੋ, ਅਬ ਗੁਰੂ ਰਾਮਦਾਸ ਕੋ ਮਿਲੀ ਵਡਾਈ। ਇਸ ਤਰ੍ਹਾਂ ਗੁਰੂ ਅਮਰਦਾਸ ਮਹਾਰਾਜ ਜੀ ਨੇ ਭਾਈ ਜੇਠਾ ਜੀ ਦੇ ਵਿੱਚ ਨਿਮਰਤਾ, ਸਬਰ, ਸੰਤੋਖ, ਦਇਆ, ਧੀਰਜ, ਇਹ ਸਾਰੇ ਗੁਣ ਵੇਖ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਜੋਤ ਉਹਨਾਂ ਦੇ ਹਿਰਦੇ, ਉਹਨਾਂ ਦੇ ਅੰਦਰ ਟਿਕਾ ਦਿੱਤੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।